ਬੱਚਿਓ, ਜਿਹੜਾ ਟੂ ਵੀਲਰ ਹੈ, ਇੱਥੇ ਬੈਠ ਸਕਦੇ ਆ ਦੋ ਵਿਅਕਤੀ। ਤੁਸੀਂ ਉੱਤੇ ਬੈਠੇ ਹੋ ਚਾਰ ਵਿਅਕਤੀ। ਜੇ ਮੈਨੂੰ ਉਮੀਦ ਪੰਜਵੇਂ ਜੋਗੀ ਜਗ੍ਹਾ ਹੁੰਦੀ ਤੇ ਤੁਸੀਂ ਉਹ ਵੀ ਬਿਠਾਉਣਾ ਸੀ। ਤੇ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਹੀ ਇੱਕ ਬੱਚਾ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਅਸੀਂ ਉਹ ਫੜਿਆ ਸੀ। ਉਹਨੇ ਮੋਟਰਸਾਈਕਲ ਦੇ ਉੱਪਰ ਵੱਡੇ ਜਿਹੜੇ ਹੌਰਨ ਹੈ ਉਹ ਲਵਾਏ ਸੀ ਤੇ ਬਿਨਾਂ ਵਜ੍ਹਾ ਸ਼ਹਿਰ ਦੇ ਵਿੱਚ ਵਜਾ ਵਜਾ ਕੇ ਉਹ ਪੋਲਿਊਸ਼ਨ, ਜਿਹੜਾ ਨੋਇਸ ਪੋਲਿਊਸ਼ਨ ਸੀ, ਉਹ ਪੈਦਾ ਕਰ ਰਿਹਾ ਸੀ। ਤੇ ਇਹ ਵੀ ਉਹਨਾਂ ਦੇ ਘਰ ਦੇ ਹੀ ਬੱਚੇ ਆ ਜਿਨ੍ਹਾਂ ਨੇ activa ਦੇ ਉੱਪਰ ਚਾਰ ਬੱਚੇ ਬਿਠਾਏ, ਚਾਰ ਜਾਣੇ ਬੈਠ ਕੇ ਤੇ ਬਾਜ਼ਾਰ ਦੇ ਵਿੱਚ ਘੁੰਮ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੱਗੇ ਕੌਣ ਜਾ ਰਿਹਾ, ਪਿੱਛੇ ਕੌਣ ਜਾ ਰਿਹਾ। ਇਸ ਅਸੀਂ ਉਸ ਪਬਲਿਕ ਮੈਨ ਦੇ ਵੀ ਬਹੁਤ ਧੰਨਵਾਦੀ ਹਾਂ ਜਿਨੇ ਸਾਨੂੰ ਇਹਨਾਂ ਦੀ ਫੋਟੋ ਖਿੱਚ ਕੇ ਪਾਈ ਹੈ ਕਿ ਇਹ ਚਾਰ ਵਿਅਕਤੀ ਬੈਠੇ ਆ ਔਰ ਇਹਨਾਂ ਦਾ ਜਿਹੜਾ ਮੋਟਾ chalan ਕੀਤਾ ਤੇ ਨਾਲ ਜਿਹੜੀ ਇਹਨਾਂ ਦੀ activa ਆ ਉਹ ਬੰਦ ਕਰ ਦਿੱਤੀ ਹੈ। ਅੱਗੋਂ ਵਾਸਤੇ ਸਾਰਿਆਂ ਨੂੰ ਬੇਨਤੀ ਹੈ, ਤੁਹਾਨੂੰ ਪਹਿਲਾਂ ਵੀ ਹੰਬਲ ਰਿਕੁਐਸਟ ਕੀਤੀ ਗਈ ਸੀ ਕਿ ਪਲੀਜ਼ ਕੋਈ ਵੀ ਵਿਅਕਤੀ ਜਿਹੜਾ ਟੂ ਵੀਲਰ ਹੈ ਉਹਦੇ ਉੱਪਰ ਤਿੰਨ ਵਿਅਕਤੀ ਜਾਂ ਚਾਰ ਵਿਅਕਤੀ ਜਾਂ ਉਹਦੇ ਉੱਪਰ ਕੋਈ ਜਿਹੜਾ ਫੋਨ ਹੈ ਨਾ ਯੂਜ਼ ਕਰੇ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਨੇ ਆਪ ਪ੍ਰਤੱਖ ਸ਼ਹਿਰ ਦੇ ਵਿੱਚ ਘੁੰਮ ਕੇ ਇਹ ਚੀਜ਼ਾਂ ਦੇਖੀਆਂ। ਉਹਨਾਂ ਨੇ ਇਸ ਚੀਜ਼ਾਂ ਵਾਸਤੇ ਸਾਨੂੰ ਬਹੁਤ ਜ਼ਿਆਦਾ ਸਖਤਾਈ ਕੀਤੀ ਹੈ ਤੇ ਪਲੀਜ਼ ਸਾਡਾ ਸਹਿਯੋਗ ਦਿਓ, ਇਹੋ ਜਿਹੀ ਹਰਕਤਾਂ ਸ਼ਹਿਰ ਵਿੱਚ ਨਾ ਕਰੋ। Thank you. ਬੱਚਿਓ, ਜਿਹੜਾ ਟੂ ਵੀਲਰ ਹੈ, ਇੱਥੇ ਬੈਠ ਸਕਦੇ ਆ ਦੋ ਵਿਅਕਤੀ। ਤੁਸੀਂ ਉੱਤੇ ਬੈਠੇ ਹੋ ਚਾਰ ਵਿਅਕਤੀ। ਜੇ ਮੈਨੂੰ ਉਮੀਦ ਪੰਜਵੇਂ ਜੋਗੀ ਜਗ੍ਹਾ ਹੁੰਦੀ ਤੇ ਤੁਸੀਂ ਉਹ ਵੀ ਬਿਠਾਉਣਾ ਸੀ। ਤੇ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਹੀ ਇੱਕ ਬੱਚਾ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਅਸੀਂ ਉਹ ਫੜਿਆ ਸੀ। ਉਹਨੇ ਮੋਟਰਸਾਈਕਲ ਦੇ ਉੱਪਰ ਵੱਡੇ ਜਿਹੜੇ ਹੌਰਨ ਹੈ ਉਹ ਲਵਾਏ ਸੀ ਤੇ ਬਿਨਾਂ ਵਜ੍ਹਾ ਸ਼ਹਿਰ ਦੇ ਵਿੱਚ ਵਜਾ ਵਜਾ ਕੇ ਉਹ ਪੋਲਿਊਸ਼ਨ, ਜਿਹੜਾ ਨੋਇਸ ਪੋਲਿਊਸ਼ਨ ਸੀ, ਉਹ ਪੈਦਾ ਕਰ ਰਿਹਾ ਸੀ। ਤੇ ਇਹ ਵੀ ਉਹਨਾਂ ਦੇ ਘਰ ਦੇ ਹੀ ਬੱਚੇ ਆ ਜਿਨ੍ਹਾਂ ਨੇ activa ਦੇ ਉੱਪਰ ਚਾਰ ਬੱਚੇ ਬਿਠਾਏ, ਚਾਰ ਜਾਣੇ ਬੈਠ ਕੇ ਤੇ ਬਾਜ਼ਾਰ ਦੇ ਵਿੱਚ ਘੁੰਮ ਰਹੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੱਗੇ ਕੌਣ ਜਾ ਰਿਹਾ, ਪਿੱਛੇ ਕੌਣ ਜਾ ਰਿਹਾ। ਇਸ ਅਸੀਂ ਉਸ ਪਬਲਿਕ ਮੈਨ ਦੇ ਵੀ ਬਹੁਤ ਧੰਨਵਾਦੀ ਹਾਂ ਜਿਨੇ ਸਾਨੂੰ ਇਹਨਾਂ ਦੀ ਫੋਟੋ ਖਿੱਚ ਕੇ ਪਾਈ ਹੈ ਕਿ ਇਹ ਚਾਰ ਵਿਅਕਤੀ ਬੈਠੇ ਆ ਔਰ ਇਹਨਾਂ ਦਾ ਜਿਹੜਾ ਮੋਟਾ chalan ਕੀਤਾ ਤੇ ਨਾਲ ਜਿਹੜੀ ਇਹਨਾਂ ਦੀ activa ਆ ਉਹ ਬੰਦ ਕਰ ਦਿੱਤੀ ਹੈ। ਅੱਗੋਂ ਵਾਸਤੇ ਸਾਰਿਆਂ ਨੂੰ ਬੇਨਤੀ ਹੈ, ਤੁਹਾਨੂੰ ਪਹਿਲਾਂ ਵੀ ਹੰਬਲ ਰਿਕੁਐਸਟ ਕੀਤੀ ਗਈ ਸੀ ਕਿ ਪਲੀਜ਼ ਕੋਈ ਵੀ ਵਿਅਕਤੀ ਜਿਹੜਾ ਟੂ ਵੀਲਰ ਹੈ ਉਹਦੇ ਉੱਪਰ ਤਿੰਨ ਵਿਅਕਤੀ ਜਾਂ ਚਾਰ ਵਿਅਕਤੀ ਜਾਂ ਉਹਦੇ ਉੱਪਰ ਕੋਈ ਜਿਹੜਾ ਫੋਨ ਹੈ ਨਾ ਯੂਜ਼ ਕਰੇ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਨੇ ਆਪ ਪ੍ਰਤੱਖ ਸ਼ਹਿਰ ਦੇ ਵਿੱਚ ਘੁੰਮ ਕੇ ਇਹ ਚੀਜ਼ਾਂ ਦੇਖੀਆਂ। ਉਹਨਾਂ ਨੇ ਇਸ ਚੀਜ਼ਾਂ ਵਾਸਤੇ ਸਾਨੂੰ ਬਹੁਤ ਜ਼ਿਆਦਾ ਸਖਤਾਈ ਕੀਤੀ ਹੈ ਤੇ ਪਲੀਜ਼ ਸਾਡਾ ਸਹਿਯੋਗ ਦਿਓ, ਇਹੋ ਜਿਹੀ ਹਰਕਤਾਂ ਸ਼ਹਿਰ ਵਿੱਚ ਨਾ ਕਰੋ। Thank you.
We at G N A University see potential in everyone and everything around us. We drive innovation and entrepreneurship. We groom competent global citizens to affect positive change around them.